ਅੱਜ ਹੁਸ਼ਿਆਰਪੁਰ ਚ ਸਾਬਕਾ ਮੰਤਰੀ ਅਤੇ ਭਾਜਪਾ ਆਗੂ ਸੁੰਦਰ ਸ਼ਾਮ अरोड़ा ਦੇ ਘਰ ਕਾਂਗਰਸੀ ਆਗੂ ਅਤੇ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਭਾਜਪਾ ਪਹੁੰਚੇ। ਵੀ ਡੋਨ ਚਾਪਿਆ ਕਿ ਕੱਲੇ। ਅੱਛਾ ਜੀ ਅੱਛਾ ਹੀ। ਤੁਸੀਂ ਚਾਪਿਲੇ ਸਰ ਕਿੱਦਾਂ ਦੀ ਰਹੀ ਕਹੇ? ਸ਼ਾਦੀ ਦੇ। ਦੇਖੋ ਮੈਂ ਮੇਰੀ ਸੁਣੋ। ਮੈਂ ਆਪਣੇ ਘਰ ਆਇਆ। ਸ਼ਾਮਸੁੰਦਰ ਜੀ ਮੇਰੇ ਤੇ ਪਰਿਵਾਰ ਦੇ ਜੀ ਨੇ। ਪੁਰਾਣੇ ਕੁਲੀਗ ਨੇ ਹੁਣ ਵੀ ਕੁਲੀਗ ਨੇ ਪਾਰਟੀ ਭਾਵੇਂ ਕੋਈ ਹੋਏ। ਗੱਲ ਇਹ ਹੁੰਦੀ ਹੈ ਕਿ ਜਿਹੜੇ ਇੱਕ ਨਿੱਜੀ ਰਿਸ਼ਤੇ ਰਿਸ਼ਤੇ ਹੁੰਦੇ ਨੇ ਹਮੇਸ਼ਾ ਕੈਮਰੇ ਇਨ ਤੇ। ਸੋ ਹੀ ਇਜ਼ ਲਾਈਕ ਮਾਈ ਯੰਗਰ ਬ੍ਰਦਰ। ਮੈਨੂੰ ਪਤਾ ਲੱਗਾ ਸੀ ਪਿਛਲੇ ਦਿਨਾਂ ਵਿੱਚ ਕੋਈ ਤਬੀਅ ਠੀਕ ਨਹੀਂ ਸੀ। ਤੇ ਮੈਂ ਇਹਨਾਂ ਨੂੰ ਇਹ ਗੱਲ ਕਹੀ ਸੀ ਫੋਨ ਤੇ ਕਿ ਜਿੱਦਣ ਮੈਂ ਹੁਣ ਪਿੰਡ ਗਿਆ ਮੈਂ ਤੁਹਾਡੇ ਕੋਲ ਰੋਕੇ ਚਾਹ ਦਾ ਕੱਪ ਤੁਹਾਡੇ ਕੋਲ ਪੀ ਕੇ ਜਾਊਂਗਾ ਸੋ ਮੈਂ ਵਾਦਾ ਹੀ ਆਪਣਾ ਪੂਰਾ ਕੀਤਾ। ਇਸ ਤੋਂ ਵੱਧ ਇਹਦੇ ਤੇ ਕੋਈ ਬਹੁਤਾ ਸੋਚਣ ਵਿਚਾਰ। ਘਰ ਵਾਪਸੀ ਤੇ ਘਰ ਵਾਪਸੀ ਤੇ ਮੇਰੀ ਸੁਣੋ ਕਦੀ ਅਸੀਂ ਨਾਂ ਤੇ ਘਰ ਵਾਪਸੀ ਦੀ ਗੱਲ ਕੀਤੀ ਹੈ ਘਰ ਵਾਪਸੀ ਤੇ ਹਮੇਸ਼ਾ ਜਦੋਂ ਮਨ ਦੇ ਵਿੱਚ ਕੋਈ ਗੱਲ ਹੋਏਗੀ ਤੇ ਆਪੇ ਵਿਚਾਰਨਗੇ ਅੱਜ ਘਰ ਵਾਪਸੀ ਦੀ ਮੈਂ ਤੇ ਇਹਨਾਂ ਦਾ ਹਾਲ ਹੀ ਪੁੱਛਣ ਆਇਆ ਸੀ ਸਰ ਗੇਮ ਹਲਕਾ ਬਹੁਤ ਸਮੇਤ ਪਿਛਰ ਵੀ ਹੋਣਾ ਪਿਆ ਜੀ ਜਦੋਂ ਤੋਂ ਰੋੜਾ ਸਾਹਿਬ ಕಾಂಗ್ರೆਸ ਸਾਕੇ ਗਏ ਹੋਏ ਜੀ ਕੋਈ ਗੱਲ ਨਹੀਂ ਵੇਖੋ ਅੱਜ ਤੇ ਨਿੱਜੀ ਵਿਜ਼ਿਟ ਸੀ ਮੇਰੀ ਰਾਜਨੀਤਿਕ ਨਹੀਂ ਸੀ ਤੇ ਆਪਾਂ ਰਾਜਨੀਤਿਕ ਸਵਾਲ ਕਿਤੇ ਬਾਹਰ ਕਰਾਂਗੇ ਕਿਉਂਕਿ ਇਹਨਾਂ ਦੀ ਕੋਈ ਆਪਣੀ ਪਾਰਟੀ ਹੈ ਸਾਡੀ ਕੋਈ ਅਜੇ ਆਪਣੀ ਪਾਰਟੀ ਹੈ ਤਾਂ ਇਹ ਟੋਟਲੀ ਇੱਕ ਪ੍ਰਾਈਵੇਟ ਵਿਜ਼ਿਟ ਸੀ ਬਹੁਤ ਸਾਰੇ ਮੇਰੇ ਦੋਸਤ ਨੇ ਕੋਈ ਕਾਲੀ ਦਲ ਚ ਨੇ ਕੋ ਪਾਜ ਪਾਜ ਨੇ ਕੋਈ ਕਾਂਗਰਸ ਚ ਨੇ ਉਹ ਸਾਰੇ ਨੂੰ ਅਸੀਂ ਤਾਲਮੇਲਾ ਆਪਣਾ ਰੱਖਨੇ ਆ ਮਿਲ ਕੇ ਰੱਖਨੇ ਕਿ ਇਹ ਜ਼ਰੂਰੀ ਥੋੜਾ ਕਿ ਇਕੱਲੇ ਅਸੀਂ ਆਪਣੀ ਪਾਰਟੀ ਦੇ ਲੋਕਾਂ ਕੋਈ ਜਾਣਾ ਚਲੋ ਯਾਰ ਇਹ ਪੱਖੋਂ ਕੀ ਹੋਵੇ ਯਾਰ ਵਾਪਸ ਆ ਜਾਈ ਹੁਣ ਨਹੀਂ ਨਹੀਂ ਅਜੇ ਇਹੋ ਜੀ ਕੋਈ ਗੱਲ ਨਹੀਂ ਹੋਈ ਇਹੋ ਜੀ ਕੋਈ ਗੱਲ ਵੇਖੋ ਇਹ ਤੇ ਜਦੋਂ ਮਨ ਇਹਨਾਂ ਦਾ ਹੋਏਗਾ ਉਹ ਜੋ ਵੀ ਇਹਨਾਂ ਦਾ ਵਿਚਾਰ ਹੋ ਗਿਆ ਇਹਨਾਂ ਤੇ ਛੱਡਿਆ ਸਰ ਕੇ ਇਹਨਾਂ ਨੂੰ ਸਿਆਮੀ ਵੀ ਸੁਣ ਲੋ ਕੋਈ ਅਜੇ ਕੋਈ ਸਿਆਸੀ ਟੌਪਿਕ ਤੇ ਡਿਸਕਸ਼ਨ ਨਹੀਂ ਹੋਈ ਨਿਰੀ ਪਰਿਵਾਰਕ ਗੱਲ ਸੀ ਮੈਂ ਇਹਨਾਂ ਨੂੰ ਵਾਅਦਾ ਕੀਤਾ ਸੀ ਤੇ ਐ ਉਸ ਵਾਅਦੇ ਮੁਤਾਬਕ ਗੱਲ ਕਰੇ ਹਾਰਪੁਰ ਕੋਈ ਹਲਕਾ ਇੰਚਾਰਜ ਨਹੀਂ ਹੈ ਕੋਈ ਗੱਲ ਇਹ ਬਾਤ ਚ ਕਰਾਂਗੇ ਸਾਰੀਆਂ ਗੱਲਾਂ ਅੱਜ ਦਾ ਦਿਨ ਜਿਹੜੇ ਕੰਮ ਆਏ ਆ ਉਹ ਕਰ ਲੈਣ ਦੀ ਹੈ ਬਾਕੀ ਸਾਰਾ ਕੋਈ ਰਮ